ਸ਼ਹੀਦ ਜਰਨੈਲ ਸ਼ਾਮ ਸਿੰਘ ਅਟਾਰੀ ਦੇ ਪਿੰਡ ਤੋਂ ਯੁਵਰਾਜ ਸਿੰਘ ਹਾਕੀ ਪਲੇਅਰ ਓਲੰਪਿਕਸ ਦੇ ਵਿੱਚੋਂ ਗੋਲਡ ਮੈਡਲ ਜਿੱਤਣ ਦੀ ਖੁਸ਼ੀ ਵਿੱਚ ਪਿੰਡ ਵਾਸੀਆਂ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਗੋਪੀ, ਯੁੱਧਵੀਰ ਸਿੰਘ ਯੋਧਾ, ਹਰਚੰਦ ਸਿੰਘ, ਰੇਸ਼ਮ ਸਿੰਘ, ਅਮਰਜੀਤ ਸਿੰਘ ਸ਼ਿੰਦਾ, ਸੁਖਦੇਵ ਸਿੰਘ, ਕੀਰਤਪਾਲ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ।
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਖੁਸ਼ੀ ਆ, ਅਸੀਂ ਮੈਡਲ ਲੈ ਕੇ ਆਏ ਹਾਂ। ਇਹ ਸਰਦਾਰ ਸ਼ਾਮ ਸਿੰਘ ਦੀ ਅਟਾਰੀ ਆ ਜੀ। ਇਹ ਤੇ ਬਹੁਤ ਮਾਣ ਵਾਲੀ ਗੱਲ ਹੈ, ਅਸੀਂ ਇਸ ਪਿੰਡ ਤੋਂ ਉੱਠ ਕੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਤੇ ਅੱਜ ਅਸੀਂ ਦੇਸ਼ ਲਈ ਮੈਡਲ ਲੈ ਕੇ ਆਏ ਹਾਂ ਤੇ ਇੱਦਾਂ ਹੀ ਅਗਾਂਹ ਅਸੀਂ ਮੈਡਲ ਲੈਂਦੇ ਆਵਾਂਗੇ ਤੇ ਅਟਾਰੀ ਗਰਾਊਂਡ 'ਚ ਅਸੀਂ ਇੱਦਾਂ ਹੀ ਸਾਡਾ ਸਮਾਂ ਹੁੰਦਾ ਰਹੂਗਾ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਖੁਸ਼ੀ ਹਰ ਵਾਰ ਮਿਲਦੀ ਹੈ ਜੀ। ਪਿਛਲੀਆਂ ਅਸੀਂ ਕਾਮਨਵੈਲਥ ਗੇਮਾਂ 'ਚ ਮੈਡਲ ਲੈ ਕੇ ਆਏ ਸੀ, ਓਲੰਪਿਕ 'ਚ ਮੈਡਲ ਲੈ ਕੇ ਆਏ ਸੀ, ਅੱਜ ਅਸੀਂ ਏਸ਼ੀਅਨ ਚੈਂਪੀਅਨ ਟਰੋਫੀ 'ਚ ਮੈਡਲ ਲੈ ਕੇ ਆਏ ਹਾਂ ਤੇ ਸਾਨੂੰ ਹਰ ਸਮਾਨ ਇੱਦਾਂ ਹੀ ਸਾਨੂੰ ਸਨਮਾਨਿਤ ਮਿਲਦਾ ਵਾ ਤੇ ਸਾਨੂੰ ਬਹੁਤ ਖੁਸ਼ੀ ਹੈ ਜੀ ਇਹ ਚੀਜ਼ ਦੀ।
ਅੱਜ ਅਸੀਂ ਏਸ਼ੀਅਨ ਚੈਂਪੀਅਨ ਟਰੋਫੀ ਜਿੱਤਣ ਤੇ ਯੁਵਰਾਜ ਸਿੰਘ ਦਾ ਪਿੰਡ ਆਉਣ ਤੇ ਸਵਾਗਤ ਕਰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ। ਸਾਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ੀ ਆ, ਸਾਡੇ ਬੱਚੇ ਬਹੁਤ ਖੁਸ਼ ਨੇ। ਅਸੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਹੈ। ਇਸ ਟਾਈਮ ਸਾਡੇ ਕੋਲ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਾ ਸਾਡੇ ਕੋਲ ਇਹਨਾਂ ਗਰਾਊਂਡਾਂ ਦੇ ਵਿੱਚ ਹੈ।
ਤੇ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ ਵੀ ਜੁਗਰਾਜ ਸਿੰਘ ਜੋ ਕਿ ਏਸ਼ੀਅਨ ਚੈਂਪੀਅਨ ਟਰੋਫੀ ਵਿੱਚ ਗੋਲਡ ਮੈਡਲ ਲੈ ਕੇ ਆਇਆ ਤੇ ਲਾਸਟ ਮਿੰਟਾਂ ਵਿੱਚ ਵੀ ਮੁਕਾਬਲਾ ਬਹੁਤ ਹੀ ਸਖਤ ਸੀ ਜੀ। ਉਹਦੇ ਵਿੱਚ ਲਾਸਟ ਮਿੰਟਾਂ, ਲਾਸਟ 7 ਮਿੰਟ ਰਹਿ ਗਏ, ਜਿਹਦੇ ਵਿੱਚ ਜੁਗਰਾਜ ਸਿੰਘ ਨੇ ਗੋਲ ਕੀਤਾ ਜੀ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਲਾਸਟ ਗੋਲ ਵੀ ਜੁਗਰਾਜ ਸਿੰਘ ਦਾ ਹੋਇਆ। ਚਲੋ ਟੀਮ ਸਾਰੀ ਦਾ ਜ਼ੋਰ ਲੱਗਾ, ਚਲੋ ਲਾਸਟ ਗੋਲ ਇਹਦੇ ਹਿੱਸੇ ਆਇਆ ਜੀ।